ਸੰਗਤ ਜੀ, ਤੁਸੀਂ ਵੀਡੀਓ ਦੇਖੀ ਆ, ਵਾਇਰਲ ਹੋਈ ਆ। ਉਹ ਕਮੰਡਲ ਸੀਗਾ ਉਹ ਬੱਚੀ ਦੇ ਹੱਥ ਦੇ ਵਿੱਚ, ਜੋ ਸਰੋਪਾ, ਜੋ ਬਸਤਰ ਜੋ ਪਹਿਨੇ ਗਏ ਸੀਗੇ, ਤੇ ਹੋਈ ਤਾਂ ਗਲਤੀ ਸੀਗੀ। ਤੇ ਅਸੀਂ ਪੰਜਾਬ ਤੋਂ ਆਏ ਸੀਗੇ ਵੀ ਇੱਥੇ ਸੋਧਾ ਲਾਉਣ ਤੇ ਤੁਹਾਨੂੰ ਸੱਚੀ ਦੱਸ ਦਈਏ ਨਾ ਵੀ ਇਹਨੂੰ ਬਖਸ਼ਿਆ ਨਹੀਂ ਜਾਊਗਾ। ਪਰ ਜਦੋਂ ਇੱਥੇ ਆ ਕੇ ਸਾਰੀ ਰਿਪੋਰਟ ਪਤਾ ਲੱਗੀ, ਉਹ ਨਾ ਕਿਸੇ ਵੱਲੋਂ ਕੋਈ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਇਹ ਸਿਰਫ ਜਾਣੇ ਅਣਜਾਣੇ ਦੇ ਵਿੱਚ ਗਲਤੀ ਦੇ ਵਿੱਚ ਹੋਇਆ। ਇਹਨਾਂ ਨੇ ਪ੍ਰਗਟਾਈ ਤਾਂ ਆਪਣੀ ਭਾਵਨਾ ਸੀ, ਪਰ ਉਹ ਤਰੀਕਾ ਗਲਤ ਸੀ, ਕਿਉਂਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਸ ਤਰ੍ਹਾਂ ਨਾਲ ਨਹੀਂ ਹੁੰਦਾ। ਇਹਨਾਂ ਨੂੰ ਨਹੀਂ ਸੀ ਪਤਾ, ਮਰਿਆਦਾ ਦਾ ਨਹੀਂ ਸੀ ਪਤਾ। ਸੋ ਇਹਨਾਂ ਨੂੰ ਸਮਝਾ ਵੀ ਦਿੱਤਾ ਗਿਆ ਹੈਗਾ, ਅੱਗੇ ਤੋਂ ਗਲਤੀ ਨਹੀਂ ਕਰਨਗੇ। ਪਰ ਇੱਕ ਚੀਜ਼ ਹੋਰ ਹੈ, ਤੇ ਜਿਹੜੇ ਇਹੋ ਜਿਹੀਆਂ ਬੇਅਦਬੀਆਂ ਕਰਨ ਵਾਲੇ ਨੇਗੇ, ਉਹਨਾਂ ਨੂੰ ਦੱਸ ਦਈਏ, ਇੱਥੇ ਤਾਂ ਇਹਨਾਂ ਤੋਂ ਗਲਤੀ ਸੀ, ਪਰ ਜੇ ਕੋਈ ਜਾਣ ਬੁੱਝ ਕੇ ਕਰੇਗਾ ਨਾ, ਅਸੀਂ ਕਿਤੇ ਹੋਈਏ ਕਿਤੇ ਨਾ ਹੋਈਏ, ਪਰ ਗੁਰੂ ਕਲਗੀਧਰ ਪਾਤਸ਼ਾਹ ਦਾ ਪੰਥ ਹੈ, ਉਹ ਚਾਹੇ ਸਿੱਖ ਪੰਜਾਬ ਦਾ ਚਾਹੇ ਪੰਜਾਬ ਤੋਂ ਬਾਹਰ ਦਾ, ਉਹ ਉਹਨੂੰ ਕਦੇ ਵੀ ਨਹੀਂ ਬਖਸ਼ਿਆ ਜਾਊਗਾ ਤੇ ਸੋਧਾ ਲੱਗੂਗਾ।
ਬੋਲੇ ਸੋ ਨਿਹਾਲ।
ਤੁਸੀਂ ਸਾਨੂੰ ਪਤਾ ਆ ਕਿ ਜਿਹੜੀ ਸ਼ਡੋਲ ਵਿਖੇ ਇੱਕ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਵਾਂਗ ਰਚਾਇਆ ਸੀਗਾ ਤੇ ਉਹ ਵੀਡੀਓ ਬਹੁਤ ਹੀ ਦੇਸ਼ਾਂ ਪ੍ਰਦੇਸ਼ਾਂ ਵਿੱਚ ਔਰ ਪੰਜਾਬ ਵਿੱਚ ਵਾਇਰਲ ਹੋਈ ਤੇ ਸਾਰੇ ਸਿੱਖ ਜਗਤ ਵਿੱਚ ਸਾਰਿਆਂ ਦੇ ਸਿੱਖਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ। ਸੋ ਅਸੀਂ ਇਹ ਸੇਵਾ ਸਮਝਦੇ ਹੋਏ ਆਪਾਂ ਇੱਥੇ ਪਹੁੰਚੇ, ਸਤਿਕਾਰ ਕਮੇਟੀ ਪੰਜਾਬ ਤੇ ਹੋਰ ਜਥੇਬੰਦੀਆਂ ਵੀ ਸਾਡੀਆਂ ਨਾਲ ਪਹੁੰਚੀਆਂ ਇੱਥੇ। ਸੰਗਤ ਜੀ, ਆਪ ਜੀ ਨੂੰ ਆਪਾਂ ਸਾਰਾ ਆਪਾਂ ਗੁੱਸੇ 'ਚ ਤਾਂ ਬਹੁਤ ਸੀ ਪਿੱਛੋਂ ਕਿ ਆਪਾਂ ਕੁੜੀ ਦੇ ਪਰਚਾ ਕਰਾਵਾਂਗੇ, ਕਮੇਟੀ ਦੇ ਪਰਚਾ ਕਰਾਵਾਂਗੇ, ਪਰ ਜਦੋਂ ਅਸੀਂ ਸਵੇਰ ਤੋਂ ਸ਼ਾਮ ਤੱਕ ਵੈਰੀਫਾਈ ਕੀਤਾ ਸਾਰਾ ਇੱਥੋਂ, ਇਹਦੇ ਵਿੱਚ ਸੰਗਤ ਜੀ ਕਿਸੇ ਦਾ ਵੀ ਮਤਲਬ ਇਹ ਅਣਜਾਣੇ ਵਿੱਚ ਕੁੜੀ ਕੋ ਹੋਈ ਆ। ਜਿਹੜੀ ਕੁੜੀ ਵੀ ਆ, ਇੱਕ ਛੋਟੀ ਬੱਚੀ ਆ, ਜਿਹੜੀ ਉਹਦੀ ਉਮਰ ਆ ਬਾਰਾਂ ਸਾਲ ਦੀ। ਸੰਗਤ ਜੀ, ਉਹ ਹੁਣ ਘਬਰਾਈ ਹੋਈ ਬਹੁਤ ਜ਼ਿਆਦਾ ਆ ਤੇ ਪਰਿਵਾਰ ਉਹਨਾਂ ਦਾ ਦੱਸ ਰਿਹਾ ਕਿ ਹਸਪੀਟਲ ਦੇ ਵਿੱਚ ਦਾਖਲ ਆ। ਤੇ ਕਈਆਂ ਵੀਰਾਂ ਮੇਰਿਆਂ ਨੇ ਕਮੈਂਟ ਵੀ ਕੋਈ ਗਲਤ ਕਰਨੇ ਆ ਵੀ ਤੁਸੀਂ ਗਏ, ਕੋਈ ਕਾਰਵਾਈ ਨਹੀਂ ਕੀਤੀ, ਸੋਧਾ ਨਹੀਂ ਲਾਇਆ। ਤੁਸੀਂ ਦੱਸੋ, ਇੱਕ ਛੋਟੀ ਜੀ ਬੱਚੀ, ਬਾਰਾਂ ਸਾਲ ਦੀ ਬੱਚੀ ਆ, ਉਹ ਬਿਮਾਰ ਆ ਹੁਣ ਇਸ ਟਾਈਮ ਨੂੰ ਸਦਮਾ ਲੱਗਾ। ਸਾਰਾ ਸਾਡੇ ਸਿੱਖ ਸਮਾਜ ਵੀ ਜਿਹੜਾ ਇੱਥੇ ਦੱਸਾ ਰਿਹਾ ਔਰ ਉਹਨਾਂ ਦਾ ਸਿੰਧੀ ਸਮਾਜ ਵੀ ਦੱਸ ਰਹੇ ਆ। ਜੇ ਕਹਿੰਦੇ ਤੁਸੀਂ ਦੇਖਣਾ ਚਾਹੁੰਦੇ, ਤੁਸੀਂ ਹਸਪੀਟਲ ਉੱਥੇ ਦੇਖ ਸਕਦੇ। ਆਪਾਂ ਕਹਿੰਦੇ ਨਹੀਂ, ਵੀ ਜੋ ਤੁਸੀਂ ਗੁਰਦੁਆਰਾ ਸਾਹਿਬ 'ਚ ਬਹਿ ਕੇ ਇਹ ਗੱਲ ਕਰ ਲਈ ਆ, ਉਹ ਸਹੀ ਆ, ਕਿਉਂਕਿ ਸਿੱਖ ਬੈਠੇ ਆ ਇੱਥੇ, ਮੰਨਣਾ ਸਾਨੂੰ ਸਾਡਾ ਫਰਜ਼ ਆ ਕਿ ਸੰਗਤ ਜੀ ਆਪਾਂ ਸਾਰਾ ਦੇਖਿਆ, ਕੋਈ ਵੀ ਇਹਦੇ ਵਿੱਚ ਗਲਤੀ ਨਹੀਂ ਬੱਚੀ ਦੀ। ਆਪਾਂ ਆਪਣੇ ਵੱਲੋਂ ਇਹਨਾਂ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਰੇ ਸਿੱਖੀ ਸਿੰਧੀ ਸਮਾਜਾਂ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਤੋਂ ਇੱਕ ਲੈਟਰ ਸਾਰਿਆਂ ਵੱਲੋਂ ਜਾਰੀ ਹੋਣ, ਸਾਰੇ ਗੁਰੂ ਘਰਾਂ ਵਿੱਚ ਇੱਕ akal takhat sahib ਰਹਿਤ ਦੀ ਮਰਿਆਦਾ ਦੀ ਕਾਪੀਆਂ ਦਿੱਤੀਆਂ ਜਾਣ ਔਰ ਅੱਜ ਤੋਂ ਕੋਈ ਵੀ ਜਿਹੜਾ ਗੁਰੂ ਸਾਹਿਬ ਦਾ ਸਵਾਂਗ ਨਾ ਰਚਾਵੇ, ਕੋਈ ਵੀ ਕਿਸੇ ਤਰ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕਰੇ। ਜੇ ਕੋਈ ਬੇਅਦਬੀ ਕਰਦਾ ਆ, ਸਿੰਧੀ ਸਮਾਜ ਔਰ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਇੱਥੇ ਦੇ ਮੈਂਬਰ ਆ, ਉਹ ਜ਼ਿੰਮੇਵਾਰ ਹੋਣਗੇ। ਕਿਉਂਕਿ ਹੁਣ ਤਾਂ ਗੱਲ ਬੱਚੀ ਦੀ ਸੀਗੀ ਛੋਟੀ ਜੀ, ਉਹ ਆਪਾਂ akal takhat sahib ਨੇ ਮਾਫ ਕਰਨਾ, ਉਹ ਵੀ ਆਪਾਂ ਮਾਫ ਨਹੀਂ ਕਰ ਰਹੇ। ਉਹ akal takhat sahib ਮਾਫ ਕਰੂਗਾ। akal takhat sahib ਨੇ ਉਹਨਾਂ ਨੂੰ ਸੱਦ ਲਿਆ ਥੋੜੇ ਦਿਨਾਂ ਵਿੱਚ, ਉਹ ਉੱਥੇ ਜਦੋਂ ਵੀ ਕੁੜੀ ਠੀਕ ਹੋਵੇਗੀ, ਉਹ ਕੁੜੀ ਉੱਥੇ ਜਾਵੇਗੀ ਤੇ ਮਾਫੀ ਆਪਣੀ ਮੰਗੇਗੀ ਔਰ ਇੱਥੇ ਵੀ ਉਹਨੇ ਮਾਫੀ ਮੰਗੀ ਆ। ਬਾਕੀ ਸੰਗਤ ਜੀ, ਜਿਹੜੇ ਉਹਨਾਂ ਦੇ ਬਸਤਰ ਸੀ, ਹੋਰ ਚੀਜ਼ਾਂ ਸੀਗੀਆਂ, ਉਹ ਸਿੰਧੀ ਸਮਾਜ ਵੱਲੋਂ ਸੰਗਤ ਨੂੰ ਦਿੱਤੀ ਜਾਣਗੀਆਂ ਤਾਂ ਜੋ ਅੱਗੇ ਤੋਂ ਕੋਈ ਵੀ ਇਦਾਂ ਦਾ ਜਿਹੜਾ ਆ ਉਹ ਗਲਤ ਕੰਮ ਨਾ ਕਰੇ।
जो अज्ञानतावश हम लोगों से गलती हुई है, छोटी बच्ची से गलती हुई है, आगे से ऐसी गलती नहीं होगी। हम लोगों ने माफी भी मांगी है, अकाल तख्त के सामने भी हम लोग पेश होंगे। और हमारे गुरु नानक देव तो हमारे आराध्य गुरुदेव हैं, हम अपने गुरुदेव की कैसे अवमानना कर सकते हैं। एक अज्ञानतावश हुई है, इसके लिए हम फिर से क्षमा मांगते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵੀ ਕਰ ਕਰੋ ਜੀ। ਹਾਂਜੀ।
ਖੋਲ ਦੋ ਦੋ ਮਿੰਟ ਹੁਣ ਮਾੜਾ ਜਿਹਾ ਜਿੰਨਾ ਹੈਗਾ।
ऐसी गलती नहीं होगी, क्षमा।
ਹਾਂਜੀ।
हम आप सभी लोगों से निवेदन करते हैं कि हमारे पदाधिकारीगण, अध्यक्ष महोदय जी कई बार सबके सामने अरदास करा के भी माफी मांग चुके हैं। कृपया बच्ची से कोई गलती नहीं हुई है, इसके लिए मैं खुद गवाह हूं और अज्ञानतावश के वजह से ही हुआ है। आगे ऐसा कभी भविष्य में नहीं होगा, नहीं होगा, नहीं होगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हमारे सिंधी समाज की एक छोटी बच्ची से जो गलती हुई है, उसके लिए यहाँ उज्जैन से शिरोमणि गुरुद्वारा कमेटी के सदस्य आए थे। उनके सामने भी हमारे समाज के मुखी साहब ने उसकी माफ़ी और अपना जिम्मेदारी ली थी और उसके पीछे कोई षड्यंत्र या साजिश नहीं थी। उसके पहले भी एक दिन पहले वहाँ शंकर जी का नृत्य वगैरह ऐसे सांस्कृतिक कार्यक्रम हुए थे, उसी उस उल्लास में उस बच्ची से गलती हो गई। उसके लिए हम लोग क्षमा मांगते हैं। आगे ऐसा फिर कभी नहीं होगा। उसके लिए हम आप लोगों को आश्वस्त करते हैं। वाहिगुरु जी का खालसा।
ਔਰ ਸੰਗਤ ਜੀ, ਇੱਕ ਦੱਸਣਾ ਚਾਹੁੰਦੇ ਆ ਕਿ ਇਹਦੇ ਵਿੱਚ ਜਿਹੜੀ ਇਹਨਾਂ ਦੀ ਕਮੇਟੀ ਸੀਗੀ ਸਿੰਧੀਆਂ ਦੀ ਗੁਰਦੁਆਰਾ ਸਾਹਿਬ ਦੀ, ਉਹਨਾਂ ਵਿੱਚੋਂ ਜਦੋਂ ਇਹ ਗੱਲ ਹੋਈ ਆ ਤੇ ਉਹਨਾਂ ਨੂੰ ਬੜਾ ਸਦਮਾ ਲੱਗਾ ਤੇ ਉਹਨਾਂ ਦੀ ਵੀ ਡੈਥ ਹੋ ਗਈ ਇਹਦੇ ਵਿੱਚ।
ਡੈਥ ਹੋ ਗਈ।
ਤੇ ਉਹ ਅੱਜ ਉਹਨਾਂ ਦੀ ਮੇਰਾ ਖਿਆਲ ਭੋਗ ਵੀ ਚੱਲ ਰਿਹਾ ਸੀ ਇਹਨਾਂ ਦੇ ਉੱਥੇ।
ਚਲੋ ਬੜਾ ਅਫਸੋਸ ਆ ਸਾਨੂੰ ਉਹਨਾਂ ਦਾ ਵੀ, ਪਰ ਚਲੋ ਕੋਈ ਨਹੀਂ, ਗੁਰੂ ਸਾਹਿਬ ਨੇ ਜਿ- ਜਿੱਦਾਂ ਅ, ਜਿੰਨੇ ਕੁ ਸਵਾਸ ਬਖਸ਼ੇ ਆ, ਓਨਾ ਕੁ ਆਪਾਂ ਇੱਥੇ ਬਿਤਾ ਕੇ ਚਲੇ ਜਾਣਾ ਆ। ਔਰ ਸੰਗਤ ਜੀ, ਬੜਾ ਇਹਨਾਂ ਨੇ ਵਿਸ਼ਵਾਸ ਦਿੱਤਾ ਆ ਤੇ ਹੁਣ ਵਿਸ਼ਵਾਸ ਵਿਸ਼ਵਾਸ ਹੀ ਆਪਾਂ ਚਲੋ ਮੰਨ ਲੈਂਦੇ ਇਹਨਾਂ ਦੀ ਗੱਲ ਵੀ ਅੱਗੇ ਤੋਂ ਕਦੀ ਵੀ ਇਦਾਂ ਦਾ ਜਿਹੜਾ ਗੁਰੂ ਮਰਿਆਦਾ ਜਿਹੜਾ ਫੈਸਲਾ ਕੋਈ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਦੀਪ ਸਿੰਘ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੇ ਭਾਈ ਸਾਹਿਬ ਜੀ ਉਹਨਾਂ ਨੇ ਆਪ ਨੂੰ ਦੱਸ ਹੀ ਦਿੱਤਾ ਵਾ ਤੇ ਸਿੰਧੀ ਸਮਾਜ ਵੱਲੋਂ ਵੀ ਦੱਸ ਦਿੱਤਾ ਵੀ ਜਿਹੜੀ ਇਹ ਗਲਤੀ ਅਣਜਾਣਪੁਣੇ 'ਚ ਹੋਈ ਆ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਏਗੀ। ਤੇ ਜਿਹੜੇ ਉਹ ਵਸਤਰ ਜਿਹੜੀ ਉਹ ਛੋਟੀ ਬੇਟੀ ਨੇ ਪਾ ਕੇ ਤੇ ਗੁਰੂ ਮਹਾਰਾਜ ਦਾ ਸੁਹਾਗ ਰਚਾਇਆ ਸੀ, ਉਹ ਵਸਤਰ ਉਹ ਇਹ ਸਾਨੂੰ ਦੇ ਦੇਣਗੇ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਕਰਨਗੇ। ਜੇ ਅੱਗੇ ਕਰ- ਕਰਦੇ ਆ ਤੇ ਉਹ ਆਪ ਖੁਦ ਜ਼ਿੰਮੇਵਾਰ ਹੋਣਗੇ। ਇੰਨੀਆਂ ਕੁ ਬੇਨਤੀਆਂ ਦੱਸ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੇਜਤੀ, ਉੱਥੋਂ ਅਕਾਲ ਤਖਤ ਤੋਂ ਇਹਨਾਂ ਨੂੰ ਸੱਦਿਆ ਜਾਊਗਾ, ਇਹਨਾਂ ਨੂੰ akal takhat sahib ਤੋਂ ਸੱਦਿਆ ਜਾਊਗਾ, ਉਹਦੇ ਬਾਅਦ ਉਹਦੇ ਬਾਅਦ ਫਿਰ ਡਿਸਾਈਡ ਹੋਊਗਾ।
ਇਹ ਅਕਾਲ ਤਖਤ ਸਾਹਿਬ ਤੇ ਤਾਂ ਸੋਢਾ ਸਾਹਿਬ ਨੇ ਵੀ ਨਹੀਂ ਸੱਦਿਆ। ਕੰਮ ਤਾਂ ਇੱਕੋ ਹੀ ਕੀਤੇ ਇਹਨਾਂ ਨੇ, ਕੰਮ ਤਾਂ ਇਹਨਾਂ ਦਾ ਇੱਕੋ ਹੀ ਆ, ਕੰਮ ਕਿਹੜਾ ਦੋ ਆ?
akal takhat sahib ਤੋਂ ਨਹੀਂ ਮਾਫੀ ਮਿਲਦੀ ਜੀ, ਉੱਥੇ ਕਿਹੜੀ ਸਜ਼ਾ ਲੱਗਣੀ ਆ?
ਪਤਾ ਸੱਚਾ ਸੌਦੇ ਵਾਲੇ ਨੇ ਜਦੋਂ ਬੇਅਦਬੀ ਕੀਤੀ ਹੈ, ਮਹਾਰਾਜ ਦਾ ਸਰੂਪ ਪਾਇਆ ਸੀ, ਨਕਲ ਕੀਤੀ ਸੀ।
ਉਹਨੇ ਨਕਲ ਕੀਤੀ ਸੀ, ਉਹਨੇ ਸੁਹਾਗ ਰਚਾਤਾ।
ਉਹਨੇ ਤਾਂ ਨਕਲ ਹੀ ਕੀਤੀ ਸੀ, ਇਹਨੇ ਤਾਂ ਪੂਰਾ ਹੀ ਆਧਾਰ ਕਰਤਾ।
ਫਿਰ ਉਹਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਮੱਥਾ ਟਿਕਾ ਲਿਆ।
ਨਾ ਇਹ ਨੰਗੇ ਸਿਰ ਫਿਰਦੇ ਨੇ, ਜੋੜੇ ਪਾ ਰੱਖੇ ਨੇ ਬਹੁਤ।
ਆ ਜਾਓ ਉਰੇ, ਆ ਜਾਓ, ਆ ਜਾਓ।
ਉਹਨਾਂ ਨੂੰ ਆ ਜਾਵੇ।
ਟੋਪੀਆਂ ਲਈ ਫਿਰਦੇ ਨੇ ਜੀ।
ਇਹ ਹੈਗਾ ਕੀ ਨਾਮ ਹੈ ਸ਼ਹਿਰ ਦਾ? ਸੰਡੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘ ਅੰਮ੍ਰਿਤਸਰ ਸ਼ਹਿਰ ਤੋਂ ਇੱਥੇ ਸਡੋਲ ਪਹੁੰਚੇ ਆ, ਜਿੱਥੇ ਕਿ ਇਸ ਧਰਮਸ਼ਾਲਾ ਵਿੱਚ, ਇਹ ਸਿੰਧੀਆਂ ਦੀ ਧਰਮਸ਼ਾਲਾ ਆ, ਜਿੱਥੇ ਕਿ ਇੱਥੇ ਪੱਕਾ ਪਹਿਲਾਂ ਪ੍ਰਕਾਸ਼ ਸੀਗਾ ਗੁਰੂ ਸਾਹਿਬ ਜੀ ਦਾ। ਤੇ ਜਦੋਂ ਇੱਕ ਬੀਬੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਇੱਥੇ ਬਣਾਇਆ ਗਿਆ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਕੁਛ ਸਿੰਘਾਂ ਨੇ ਇੱਥੇ ਦੇ ਨੇ ਤੇ ਗੁਰੂ ਸਾਹਿਬ ਦਾ ਸਰੂਪ ਜਿਹੜਾ ਲਾਗੇ ਗੁਰਦੁਆਰੇ ਦੇ ਪਜਾ ਦਿੱਤਾ ਗਿਆ। ਪਰ ਮੈਂ ਦੱਸਣਾ ਚਾਹੁੰਦਾ ਸੰਗਤ ਜੀ, ਜਿਹੜਾ ਝੂਠਾ ਸੋਧੇ ਵਾਲਾ ਆ, ਉਹਨੇ ਵੀ ਨਕਲ ਕੀਤੀ ਸੀਗੀ। ਉਹਨੇ ਨਕਲ ਕੀਤੀ ਸੀ, ਸਾਰੇ ਪੰਥ ਵਿੱਚ ਹਾਹਾਕਾਰ ਮਚ ਗਈ ਸੀ ਕਿ ਗੁਰੂ ਸਾਹਿਬ ਦਾ ਪੁਸ਼ਾਕ ਪਾ ਕੇ ਉਹਨੇ ਅੰਮ੍ਰਿਤ ਪਾਨ ਛਕਾਇਆ। ਪਰ ਇੱਥੇ ਇੱਕ ਬੀਬੀ ਨੇ, ਇੱਕ ਬੀਬੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਬਣਿਆ। ਸਿੱਖਾਂ ਨੂੰ ਉਹ ਚੀਜ਼ ਕਦੀ ਵੀ ਚੰਗੀ ਨਹੀਂ ਲੱਗੇਗੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਆ। ਸਾਡੇ ਸਿੱਖ ਕੌਮ ਵਿੱਚ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋ ਸਕਦਾ, ਸਿਰਫ ਸ਼ਬਦ ਗੁਰੂ ਆ ਗੁਰੂ ਗ੍ਰੰਥ ਸਾਹਿਬ ਜੀ।
ਸੋ ਸਾਡੇ ਨਾਲ ਪਹੁੰਚੇ ਬਾਬਾ ਜੀ, ਗੋਰਾ ਬਾਬਾ ਜੀ, ਹੋਰ ਸਾਰੀ ਸੰਗਤ ਪਹੁੰਚੀ ਆ ਇੱਥੇ ਤੇ ਕਰਦੇ ਇਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਨੂੰ ਕਮੇਟੀ ਵਾਲਿਆਂ ਨੂੰ ਬੁਲਾਇਆ ਜੀ। ਬੁਲਾ ਕੇ ਜਿਹੜੀ ਬੀਬੀ ਨੇ ਪੋਸ਼ਾਕ ਪਾਈ ਸੀ, ਉਹ ਜਿਵੇਂ ਉਹਨੇ ਦਾੜਾ ਪ੍ਰਕਾਸ਼ ਕਰਿਆ, ਸਾਰਾ ਸਮਾਨ ਉੱਥੇ ਮੰਗਾ ਕੇ ਅੱਗੇ ਦੀ ਜਿਵੇਂ ਦੀ ਕਾਰਵਾਈ ਹੋਊਗੀ ਜਾਂ akal takhat sahib ਤੇ ਉਹਨੂੰ ਪੇਸ਼ ਕਰਾਂਗੇ। ਜੇ ਇਹ ਕਿਸੇ ਵੀ ਰਾਹ ਤੇ ਨਾ ਆਉਣਗੇ, ਪੂਰੀ ਇਹ ਜਿੰਨੀ ਪ੍ਰਬੰਧਕ ਕਮੇਟੀ ਆ, ਸਾਰਿਆਂ ਤੇ ਪਰਚਾ ਕਰਾਵਾਂਗੇ।
ਪਰਚਾ ਕਰਾ। उसने तो नकल की थी, नकल सुभाग रचाया तो नकल की थी गुरु गोबिंद सिंह की, बने नहीं थे वो, आज तक नहीं उसका पीछा छूट रहा। तो इस बीबी बेटी ने तो गुरु नानक देव जी का रूप भी धारण कर लिया। गुरु ग्रंथ साहिब जी को गुरता गद्दी मिली है, किसी देहधारी को सिख सिख गुरु की कोई नकल नहीं कर सकता, ठीक है, कोई नकल, सिर्फ पांच प्यारे बन सकते हैं, वो भी वो ਵਧੀਆ ਵੇ जीवन वाले होवे वो बन सकते हैं पंज प्यारे, पर वो भी नहीं बन सकते जिन्हें कोई जीवन होवे, नित नेम हो, गुरबानी पढ़ते हो। और हमारे पंजाब में बहुत ज्यादा ये ठेस पहुंची है सारे लोगों को, यार ये हो क्या गया है। हम आपसे बेनती करते हैं दो तीन, एक तो मैं खड़े होकर बैठना नहीं
ਹਾਂ,
ਇੱਥੇ ਬਾਬਾ ਜੀ ਤੁਸੀਂ ਇੱਥੇ ਬਹਿ ਜਾਓ, ਤੁਸੀਂ ਇੱਧਰ ਆਓ, ਇੱਥੇ ਆ ਜਾਓ, ਇੱਥੇ ਆ ਜਾਓ, ਇੱਧਰ ਵੀ ਸਾਰੀ ਗੱਲ।
ਉਰੇ ਬਹਿ ਜਾ, ਵੀਡੀਓ ਬਣਾ ਲਿਓ ਤੁਸੀਂ ਸਾਈਡ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਜਿਹੜਾ ਇੱਥੇ ਮਾੜਾ ਇੱਥੇ ਹੋਇਆ, ਜਿਹੜਾ ਵੀ ਹੋਇਆ ਆ, ਚਲੋ ਆਪਾਂ ਜਿਹੜੀ ਆ ਇੱਥੇ ਆਣ ਕੇ ਦੇਖੀ ਸਥਿਤੀ, ਪਹਿਲਾਂ ਤੋਂ ਆਪਾਂ ਬਹੁਤ ਗੁੱਸੇ ਤੋਂ ਸੀ ਪਿੱਛੇ ਸੇ ਵੀ ਯਾਰ ਪਤਾ ਨਹੀਂ ਕਿੱਦਾਂ ਦੀ ਹੋਣੀ, ਕਿਸੇ ਨੇ ਕਹਿ ਕੇ ਕਰਾਇਆ ਹੋਊਗਾ ਕਿ ਗੁਰੂ ਨਾਨਕ ਦੇਵ ਦਾ ਰੂਪ ਸਿੱਖਾਂ ਨੂੰ ਚੜਾਉਣ ਵਾਸਤੇ ਪੰਜਾਬ ਵਿੱਚ। ਪਰ ਇੱਥੇ ਜੋ ਸਾਨੂੰ ਪਤਾ ਲੱਗਾ ਵੀ ਕੁੜੀ ਇੱਕ ਛੋਟੀ ਜਿਹੀ ਉਮਰ ਦੀ ਆ, ਬਾਰਾਂ ਸਾਲ ਦੀ, ਬਹੁਤ ਛੋਟੀ ਜਿਹੀ ਉਮਰ ਦੀ ਆ, ਕਿਉਂਕਿ ਡਰੀ ਵੀ ਪਈ ਆ।
ਛੋਟੀ ਨਾਦਾਨ ਬੱਚੀ ਆ,
वीडियो में मैं देख रहे हैं ना, वो बहुत डरी पई है। तो फिर हमने गुरमता किया, सारे प्रधान साहब गुरुद्वारा साहब के भी है। हमारी बेनती है कि आप एक लेटर इशू करोगे सभी गुरुद्वारों में, जो आपके सिंधी समाज के हैं, घर से है, जहां पर गुरु साहब का प्रकाश है, हमारी बेनती है वहां लेटर एक महीने में तो आप जी लेटर पे सारे गुरुद्वारे में भेजेंगे कि आगे से कोई भी गुरु साहब का स्वरूप नहीं बनेंगे। गुरु ग्रंथ साहिब जी की मर्यादा से पालना होगी। कभी भी ऐसा काम जड़ा फिर जहां सिख धर्म को और सिखों में कोई भी भावना में ठेस पहुंचे, ठीक है ना। दूसरी बात है, जो उस बीबी ने, बच्ची ने कपड़े पहने हुए थे ना, हमें वो लेकर आओ, वो वस्त्र लेकर जाएंगे हम जो पाए है उसने, ठीक है जी।
ਉਹ ਵਸਤਰ ਲੈ ਕੇ ਜਾ।
तीसरा जड़ा है, आगे से कुछ भी होगा जिम्मेवारी आपकी होगी या कमेटी की होगी।
ਇਹ ਗੁਰਦੁਆਰੇ ਦੀ ਜ਼ਿੰਮੇਵਾਰੀ ਕਮੇਟੀ ਦੀ ਹੋਊ।
कोई भी ऐसा काम हो गया गुरुद्वारे साहब में, कोई भी बना, कोई रूप किसी का धारण किया जहां गुरु ग्रंथ साहब की बेअदबी हुई, वो कमेटी, सिंह सभा और आप जिम्मेवार होंगे। तो ऐसी तो चलो हमने आप akal takhat sahib भी आप चल गए, ठीक है, सत्कार योग है akal takhat sahib, सब तो ऊंची पावर है akal takhat sahib, हम भी अकाल तख्त को मानते हैं, आप भी मानते हो। हमारी ये बेनती है, आगे वो खालसा जी कहेंगे आपको दो। वाहिगुरु जी का खालसा, वाहिगुरु जी की फतेह।
ਅੱਗੇ ਆ ਜਾ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਦੱਸਣਾ ਚਾਹੁੰਦਾ, ਸਿੰਘ ਸਾਹਿਬ ਨੇ ਕਰੀ ਦਿੱਤੀ ਹੈ ਬੇਨਤੀ ਆ, ਤੁਸੀਂ ਦੇਖ ਸਕਦੇ ਹੋ ਅਸੀਂ ਹੁਣ ਸ਼ਹਡੋਲ ਮਹਾਰਾਸ਼ਟਰ ਐਮਪੀ ਦੇ ਵਿੱਚ ਬੈਠੇ ਆ। ਇਹ ਸਾਡਾ ਭਾਈਚਾਰਾ ਸਿੰਧੀ ਸਮਾਜ ਵਾਲੇ ਬੈਠੇ ਨੇ। ਤੁਸੀਂ ਦੇਖੋ, ਇੱਕ ਤੁਹਾਨੂੰ ਗੱਲ ਦੱਸ ਦਈਏ, ਵੈਸੇ ਇਹਨਾਂ ਨੂੰ ਵਿਚਾਰਿਆਂ ਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ 'ਚ ਇਹਨਾਂ ਨਾਲ ਗੱਲ ਕਰਾਂਗੇ ਕਿ ਸਾਡੇ ਮਨ ਦੇ ਵਿੱਚ, ਸਾਰੇ ਸਿੱਖਾਂ ਦੇ ਮਨ ਦੇ ਵਿੱਚ ਹੀ ਬੜਾ ਬਹੁਤ ਜ਼ਿਆਦਾ ਰੋਸ ਸੀ ਵੀ ਯਾਰ ਇਹਦੇ ਪਿੱਛੇ ਗੱਲ ਕੀ ਆ, ਕਿਹਦੀ ਸਾਜ਼ਿਸ਼ ਹੈ, ਕੀ ਗੱਲਬਾਤ ਹੈ। ਤਾਂ ਅਸੀਂ ਇੱਥੇ ਪਹੁੰਚਿਆ ਵੀ ਯਾਰ ਪਤਾ ਲੱਗੇ ਕੀ ਗੱਲ ਹੈ ਤੇ ਉੱਥੇ ਬਣਦੀ ਕਾਰਵਾਈ ਹੋਵੇ। ਤੇ ਜਦੋਂ ਅਸੀਂ ਇੱਥੇ ਆਏ, ਸਾਡੀ ਇੱਥੇ ਗੱਲਬਾਤ ਹੋਈ, ਇੱਥੇ ਜਿਹੜੇ ਸਿੰਘ ਸਭਾ ਗੁਰੂ ਘਰ ਦੇ ਵਿੱਚ ਬੈਠੇ ਆ, ਪ੍ਰਧਾਨ ਜੀ ਨੇ, ਕੀ ਨਾਮ ਹੈ, ਜਿੰਦਰ ਸਿੰਘ ਜੀ, ਪ੍ਰਧਾਨ ਜੀ ਨਾਲ ਗੱਲ ਹੋਈ। ਇਹਨਾਂ ਨੇ ਜਦੋਂ ਸਾਨੂੰ ਦੱਸੀ ਇਹ ਗੱਲ ਵੀ ਉਹ ਬੱਚੀ ਹੈ ਬਾਰਾਂ ਸਾਲ ਦੀ, ਤਕਰੀਬਨ ਬਾਰਾਂ ਤੇਰਾਂ ਸਾਲ ਦੀ ਨਾਬਾਲਗ ਬੱਚੀ ਹੈ, ਉਹਦੇ ਪਿੱਛੇ ਸਾਨੂੰ ਤਾਂ ਪਤਾ ਹੀ ਬੱਚਾ, ਪਰ ਅਸੀਂ ਚਾਹੁੰਦੇ ਸੀ ਦੇਖਣਾ ਵੀ ਉਹਦੇ ਪਿੱਛੇ ਉਹ ਤੋਂ ਕਰਾਇਆ ਕਿਹਨੇ ਹੈ। ਪਰ ਉਹ ਗੱਲ ਜਿਹੜੀ ਸਾਹਮਣੇ ਆਈ ਆ, ਉਹ ਕਹਿੰਦੇ ਵੀ ਸਾਡਾ ਸਿੱਖਾਂ ਦਾ ਸਿੰਧੀ ਸਮਾਜ ਨਾਲ ਬਹੁਤ ਜ਼ਿਆਦਾ ਪ੍ਰੇਮ ਹੈ। ਉਹ ਜਿਹੜੀ ਊਣਤਾਈ ਹੋਈ ਆ, ਊਣਤਾਈ ਤਾਂ ਹੋਈ ਹੈ ਕਿਉਂਕਿ ਇਹ ਜੋ ਸਿੰਧੀ ਸਮਾਜ ਹੈ, ਇਹਨਾਂ ਨੂੰ ਜ਼ਿਆਦਾ ਮਰਿਆਦਾ ਦਾ ਨਹੀਂ ਪਤਾ। ਆਪਦੇ ਵੱਲੋਂ ਤਾਂ ਇਹਨਾਂ ਨੇ ਕੀਤਾ ਸੀਗਾ ਵੀ ਮਤਲਬ ਕਿ ਸ਼ਰਧਾ ਭਾਵਨਾ ਪ੍ਰਗਟਾਈ ਸੀ, ਜੋ ਹਿੰਦੂਆਂ ਦੇ ਵਿੱਚ ਰਾਮ ਜੀ, ਕ੍ਰਿਸ਼ਨ ਜੀ, ਹਨੂਮਾਨ ਜੀ, ਜੋ ਵੀ ਉਹ ਝਾਕੀਆਂ ਵਗੈਰਾ ਕੱਢਦੇ ਨੇ, ਝਲਕਾਂ ਕੱਢਦੇ ਨੇ, ਉਸ ਹਿਸਾਬ ਨਾਲ ਜਦੋਂ ਅਸੀਂ ਇੱਥੇ ਆਏ, ਇਹਨਾਂ ਨੇ ਕਿਹਾ ਵੀ akal takhat sahib ਤੋਂ ਉਹ ਵੀ ਸਿੰਘ ਆਏ ਨੇ ਉੱਥੇ, ਉਹ ਗੁਰੂ ਉੱਥੋਂ ਧਰਮਸ਼ਾਲਾ ਤੋਂ ਸਰੂਪ ਚੱਕ ਦਿੱਤੇ ਗਏ ਨੇ। ਇਹਨਾਂ ਵੱਲੋਂ ਬੱਚੀ ਨੇ ਵੀ ਮਾਫੀ ਮੰਗ ਲਈ ਹੈ ਤੇ ਇਹਨਾਂ ਵੀਰਾਂ ਨੇ ਵੀ, ਸਿੰਧੀ ਸਮਾਜ ਵਾਲੇ ਵੀ ਮਾਫੀ ਮੰਗ ਲਈ ਤੇ ਵੀ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ। ਜਿਹੜੀ ਸਿੱਖ ਸੰਗਤ ਨੂੰ ਦੱਸਦੀ, ਜਿਹੜੇ ਉਹਨਾਂ ਦੇ ਮਨਾਂ ਦੇ ਵਿੱਚ ਆ ਵੀ ਯਾਰ ਕਿਸੇ ਪਿੱਛੇ ਏਜੰਸੀ ਦਾ ਹੱਥ ਹੈ, ਉਹ ਅਸੀਂ ਦੱਸ ਦਈਏ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਉਂਕਿ ਸਾਡੇ ਇਹ ਸਿੱਖ ਭਾਈਚਾਰਾ ਵੀ ਬੈਠਾ, ਇਹਨਾਂ ਨੇ ਦੱਸਿਆ, ਕਿਉਂਕਿ ਇਹਨਾਂ ਦੇ ਵਿੱਚ ਵਿਚਰਦੇ ਨੇ। ਉਹ ਕਹਿੰਦਾ ਵੀ ਬਸ ਇਹ ਇਹਨਾਂ ਨੇ ਵੀ ਮੰਨਿਆ ਵੀ ਸਾਡੇ ਤੋਂ ਸਮਝਾਉਣ ਤੋਂ ਥੋੜੀ ਜਿਹੀ ਗਲਤੀ ਹੋ ਗਈ, ਅਸੀਂ ਉਸ ਤਰੀਕੇ ਨਾਲ ਮਰਿਆਦਾ ਨਹੀਂ ਸੰਭਾਲ ਸਕੇ। ਪੰਦਰਾਂ ਗੁਰਪੁਰਬ ਦੀ ਗੱਲ ਹੈ, ਉਹ ਕਹਿੰਦੇ ਅਸੀਂ ਇੱਥੇ ਮਨਾ ਰਹੇ ਸੀ, ਇਹ ਆਪਦਾ ਇਹ ਸਿੰਧੀ ਸਮਾਜ ਉੱਥੇ ਗੁਰਪੁਰਬ ਮਨਾ ਰਿਹਾ ਸੀਗਾ। ਤੇ ਉਦੋਂ ਮੁੜ ਕੇ ਇਹਨਾਂ ਨੇ ਚੱਲ akal takhat sahib ਦੇ ਉੱਤੋਂ ਮਤਲਬ ਕਿ ਜਦੋਂ ਉੱਤੇ ਚਿੱਠੀ ਪੇਸ਼ ਕਰਤੀ, ਉਹ ਜਦੋਂ ਬੁਲਾਉਣਗੇ ਕਹਿਣਗੇ ਅਸੀਂ ਉੱਥੇ ਨਤਮਸਤਕ ਹੋਵਾਂਗੇ ਤੇ ਮਾਫੀ ਮੰਗਾਂਗੇ। ਵੈਸੇ ਅਸੀਂ ਮਾਫੀ ਮੰਗ ਚੁੱਕੇ ਆਂਗੇ। ਤੇ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਇੱਥੇ ਪਹੁੰਚੇ ਆ।
ਸੁਭਾਅ ਵੀ ਵਿਚਾਰਿਆਂ ਦਾ ਵਧੀਆ, ਤੁਹਾਨੂੰ ਐਵੇਂ ਦੱਸਦੀ ਹੈ ਹਨਾ ਵੀ। ਤੇ ਇਹ ਹਿੰਦੀ ਬੋਲਦੇ ਨੇ, ਇਹਨਾਂ ਨੂੰ ਅਸੀਂ ਪੁੱਛਦੇ ਹਾਂ, ਭਾਈ ਸਾਹਿਬ, हम जो पूरी घटना हुई थी आप इसके बारे में कि बच्ची ने क्यों ऐसा किया कि क्या पूरी बात क्या हुई थी, आप इस अ, संगत को बता दीजिए पूरी।
बच्ची बच्ची गुरु नानक देव जी का रूप बन के आई थी, वो उनको भी मालूम नहीं था कि नहीं बना जाता है, अज्ञानता वश हुआ है।
ਅੱਗੇ ਆ ਜਾਣਾ, ਅੱਗੇ
और सिंधी समाज भी यहाँ जो ज्ञानी जी आए हुए थे अकाल तख्त के, उनके सामने सिंधी समाज ने गुरु ग्रंथ साहब से भी और समाज से भी माफ़ी मांगी और बच्ची ने भी माफ़ी मांगी कि हमें कोई जानकारी नहीं थी, वो अज्ञानतावश सब हुआ है। और हम लोग वैसे भी यहाँ गुरुद्वारे से जुड़े हुए हैं हम लोग
ਹਾਂ, ਦੱਸੋ ਕੋਈ ਗੱਲ।
जी, गुरुद्वारे से जुड़े हुए हैं हम लोग और न सब अज्ञानतावश हुआ है और इसमें कोई भी ऐसी कोई बात नहीं है कि जानबूझ के किया गया है और ये सब अज्ञानता की बात है और कुछ नहीं।
ਹਾਂ ਨਾ ਮੈਂ ਬੋਲਾਂਗੇ ਸਾਰੀ ਗੱਲ ਕੀ ਹੋ ਗਈ, ਠੀਕ ਹੈ ਨਾ? ਸੰਗਤ ਨੂੰ ਦੱਸ ਦਈਏ। ਅੱਗੇ ਤੋਂ ਕੁਛ
ਹਾਂ, ਉਹ ਵੀ ਦੱਸ ਦਿਓ।
आगे से कुछ भी नहीं होगा, ये हम लोग का।
ਉਹ ਉਹ ਆਪਾਂ ਬਾਹਰ ਬਾਹਰ ਕਰ ਲਾਂਗੇ ਜੀ, ਇਹ ਗੱਲ ਬਾਹਰ ਕਰ ਲਾਂਗੇ।
ਉਹ ਇਹਨਾਂ ਨੇ ਦੱਸਤਾ ਵੀ ਅੱਗੇ ਤੋਂ ਅਸੀਂ ਇਹੋ ਜਿਹਾ ਕੋਈ ਅਗਿਆਨਤਾ ਵਸ ਹੋਈ ਹੈ। ਤੁਹਾਨੂੰ ਦੱਸਦੇ ਵੀ ਆਹ ਸਿੰਘ ਸਾਹਿਬ ਮਤਲਬ ਕਿ ਦਵਿੰਦਰ ਸਿੰਘ ਜੀ, ਸਤਿਕਾਰ ਕਮੇਟੀ ਵਾਲੇ, ਸਾਰੀ ਸੰਗਤ ਜਾਣਦੀ ਹੈ, ਆ ਸਿੰਘ ਸਾਹਿਬ ਗੋਰਾ ਸਿੰਘ ਜੀ ਨੇ ਤੇ ਦਸ ਦਾ ਨਾਮ ਤੁਹਾਨੂੰ ਪਤਾ ਹੈ ਪ੍ਰਦੀਪ ਸਿੰਘ, ਚੜ੍ਹਦੀ ਕਲਾ ਜਥਾ ਪੰਜਾਬ। ਤੇ ਬਾਕੀ ਅਸੀਂ ਇਹੀ ਚੀਜ਼ ਪਤਾ ਕਰਨੀ ਸੀ ਇਹਦੇ ਪਿੱਛੇ ਕੀ, ਕਿਉਂਕਿ ਅਸੀਂ ਪੂਰੇ ਇੱਥੇ ਸਿੱਖਾਂ ਤੋਂ ਭੁੱਖ ਪੜਤਾਲ ਕੀਤੀ ਆ, ਉਹ ਸਾਨੂੰ ਪਤਾ ਲੱਗਾ ਵੀ ਅਗਿਆਨਤਾ ਵਸ ਗੱਲ ਆ, ਕੋਈ ਏਜੰਸੀ ਦਾ ਕੋਈ ਹੱਥ ਨਹੀਂ। ਤੇ ਇਹਨਾਂ ਨੇ ਮਾਫੀ ਮੰਗ ਲਈ, ਕਹਿੰਦੇ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਊ। ਬਾਕੀ ਇਹ ਸਿੰਘ ਸਾਹਿਬ ਵੱਲੋਂ ਲੈਟਰ ਪੈਡ ਨਿਕਲੂਗਾ ਗੁਰਦੁਆਰੇ ਵੱਲੋਂ, ਜਿੰਨੇ ਵੀ ਮਤਲਬ ਕਿ ਆਪਣੇ ਸਿੰਧੀ ਭਾਈਚਾਰੇ ਕੋਲ ਮਤਲਬ ਕਿ ਅਹ, ਜਾਂਦੇ ਨੇ ਜਾਂ ਗੁਰੂ ਘਰ ਦੇ ਵਿੱਚ ਜਿੰਨੇ ਬਣੇ ਸਰੂਪ ਨੇਗੇ, ਉੱਥੇ ਵੀ ਇਹੋ ਜਿਹੀ ਕੋਈ ਝਾਕੀ ਵਗੈਰਾ ਜਾਂ ਮਤਲਬ ਕਿ ਸਵਾਂਗ ਨਹੀਂ ਰਚਿਆ ਜਾਊਗਾ। ਤੇ ਲੈਟਰ ਪੈਡ ਇਹ ਆਪਣੀ ਜ਼ਿੰਮੇਵਾਰੀ ਨਾਲ ਇਹ ਕਹਿ ਰਹੇ ਨੇਗੇ। ਪ੍ਰਧਾਨ ਜੀ, ਤੁਸੀਂ ਇੱਕ ਵਾਰ ਬੇਨਤੀ ਕਰ ਦਿਓ। ਆਜੋ ਮਾੜਾ ਜਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹਨਾਂ ਕੋਲੋਂ ਜਿਹੜੀ ਗਲਤ ਤਰੀਕੇ ਨਾਲ ਬੇਅਦਬੀ ਹੋ ਗਈ, ਹਾਲਾਂਕਿ ਇਹਨਾਂ ਦਾ ਮਕਸਦ ਨਹੀਂ ਸੀ, ਉਹ ਧੋਖੇ ਨਾਲ ਜਿਹੜਾ ਕੰਮ ਹੋਣਾ ਸੀ ਹੋ ਚੁੱਕਿਆ। ਇਹਨਾਂ ਨੇ ਅਕਾਲ ਤਖਤ ਤੋਂ ਆਏ ਭਾਈ ਸਾਹਿਬ ਬਲਦੇਵ ਸਿੰਘ ਜੀ ਕੋਲੋਂ ਵੀ ਲਿਖਿਤ ਰੂਪ ਤੋਂ ਮਾਫੀ ਮੰਗ ਲਈ, ਜਿਹੜੀ ਕਿ ਅਕਾਲ ਤਖਤ ਕਰ ਦਿੱਤੀ ਗਈ ਹੈ। ਔਰ ਅੱਜ ਵੀ ਇਹ ਇੱਥੇ ਹਾਜ਼ਰ ਹੋਏ ਹਨ ਆਪ ਜੀ ਦੇ ਵਿਚਕਾਰ ਔਰ ਮਾਫੀ ਮੰਗ ਰਹੇ ਹਨ ਔਰ ਦੁਬਾਰਾ ਕਹਿ ਰਹੇ ਨੇ ਕਿ ਕਿਸੇ ਵੀ ਟਾਈਪ ਦੀ ਸਾਡੇ ਕੋਲੋਂ ਕਿਸੇ ਪ੍ਰਕਾਰ ਦੀ ਅਸੀਂ ਕੋਈ ਬੇਅਦਬੀ ਵਾਲਾ ਕੰਮ ਨਹੀਂ ਕਰਾਂਗੇ। ਔਰ ਜਿਸ ਤਰੀਕੇ ਨਾਲ ਉੱਥੇ ਦੀ ਸਥਿਤੀ ਨੂੰ ਦੇਖਦੇ ਹੋਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ, ਉਹ ਸਰੂਪ ਲਿਆ ਕੇ ਦੂਸਰੇ ਸਿੰਧੀ ਗੁਰਦੁਆਰੇ ਸੁਸ਼ੋਭਿਤ ਕਰ ਦਿੱਤਾ ਗਿਆ ਹੈ। ਔਰ ਹੁਣ ਇਸ ਤੇ ਉਸ ਜਗ੍ਹਾ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਔਰ ਨਾ ਹੀ ਇਹ ਕਹਿ ਰਹੇ ਨੇ ਕਿ ਨਾ ਹੀ ਅੱਗੇ ਤੋਂ ਕੋਈ ਬੇਅਦਬੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਸਰੂਪ ਉੱਥੇ ਹੈਗਾ ਸੀਗਾ ਸਦੀਕਵਾਲ ਦੇ ਵਿੱਚ, ਉਹ ਭਾਈ ਸਾਹਿਬ ਹੋਰਾਂ ਨੇ ਲਿਆ ਕੇ ਗੁਰੂ ਘਰੇ ਲਿਆਂਦਾ, ਸਰੂਪ ਲਿਆਏ ਨੇ ਉੱਥੋਂ ਉਹਨਾਂ ਕੋਲ। ਹੁਣ ਇਹਨਾਂ ਨੇ ਆਪ ਦੀ ਦੇਖ ਰੇਖ ਕਰਨੀ ਹੈ।
ਇਹਨਾਂ ਨੇ ਕਿਹਾ ਵੀ ਸਾਡੀ ਜ਼ਿੰਮੇਵਾਰੀ ਆ, ਗਾਂਹ ਤੋਂ ਜਿੱਥੇ ਵੀ ਅਸੀਂ ਸਰੂਪ ਭੇਜਣਾ ਜਾਂ ਕੋਈ ਵੀ ਕਿੱਦਾਂ ਦੀ ਦੁਰਘਟਨਾ ਹੋਊਗੀ ਤਾਂ ਇਹ ਆਪ ਦੇ ਜ਼ਿੰਮੇਦਾਰ ਹੋਣਗੇ, ਇੱਥੋਂ ਦੀ ਕਮੇਟੀ ਆ ਜਿਹੜੀ। ਬਾਕੀ ਜਿਹੜੀ ਉਹ ਬੱਚੀ ਆ ਛੋਟੀ, ਉਹ ਹੁਣ ਬਹੁਤ ਜ਼ਿਆਦਾ ਸਦਮੇ 'ਚ ਚਲੇ ਗਏ ਆ। ਉਹਨਾਂ ਦੇ ਇੱਕ ਜਿਹੜੇ ਰਿਸ਼ਤੇਦਾਰ ਸੀ, ਉਹ ਵੀ ਤੁਹਾਨੂੰ ਪਤਾ ਵੀ ਮਾਲਕ ਨੂੰ ਉੱਪਰ ਪਿਆਰੇ ਹੋ ਚੁੱਕੇ ਨੇ। ਉਹਦਾ ਕਰਕੇ ਬੇਟੀ ਵੀ ਇਸ ਟਾਈਮ ਹਸਪੀਟਲ ਦੇ ਵਿੱਚ ਆ। ਜਿਹੜੇ ਬੱਚੀ ਨੇ ਵਸਤਰ ਪਾਏ ਸੀ, ਉਹ ਇਹਨਾਂ ਨੂੰ ਅਸੀਂ ਆਖਿਆ ਲੈ ਆਵਾਂਗੇ। ਬਾਕੀ ਚਾਰ ਦਿਨਾਂ ਦੇ ਜਾਂ ਪੰਜ ਦਿਨਾਂ ਦੇ ਵਿੱਚ ਉਹ ਬੱਚੀ ਤੇ ਇਹ ਸਿੰਧੀ ਸਮਾਜ ਦੇ ਜਿਹੜੀ ਕਮੇਟੀ ਹੈ ਇੱਥੋਂ ਵਾਲੀ, ਇਹ ਅਕਾਲ ਤਖਤ ਤੇ ਪੇਸ਼ ਹੋਣਗੇ ਜੀ। ਜੋ ਵੀ ਅੱਗੇ ਅਕਾਲ ਤਖਤ ਇਹਨਾਂ ਨੂੰ ਜੋ ਵੀ ਅਕਾਲ ਤਖਤ ਦਾ ਜਿਵੇਂ ਦਾ ਹੈ ਡੰਡ ਆ ਜਾਂ ਕੋਈ ਕਿੱਦਾਂ ਦੀ ਜਿਹੜੀ ਸੇਵਾ ਲਾਉਣੀ ਆ, ਉਹ akal takhat sahib ਦਊਗਾ ਜੀ।
ਬੀਬੀ ਆ ਜਿਹਨੇ ਗੁਰੂ ਨਾਨਕ ਦੇਵ ਜੀ ਦਾ ਸੁਹਾਗ ਰਚਾਇਆ, ਤੇ ਇਹ ਕਿੱਡੀ ਮਾੜੀ ਗੱਲ ਆ। ਅਸੀਂ ਉਸ ਬੀਬੀ ਦੇ ਇਸ ਤਰ੍ਹਾਂ ਨਹੀਂ ਉਹਨੂੰ ਛੁੱਟਣ ਦੇਣਾ ਵੀ ਉਹ ਮਾਫੀ ਮੰਗ ਲੂਗੀ ਤੇ ਉਹਨੂੰ ਮਾੜੀ ਮੋਟੀ ਸਜ਼ਾ ਲੱਗ ਜੂਗੀ। ਨਾ, ਅਸੀਂ ਉਹਨੂੰ ਬਣਦੀ ਜਿਹੜੀ ਕਾਰਵਾਈ ਉਹ ਉਹਦੇ ਉੱਪਰ ਕਰਾਉਣੀ, ਉਹਦੇ ਉੱਤੇ ਪਰਚਾ ਵੀ ਕਰਾਉਣਾ। ਪਰਚਾ ਕਰਾ ਕੇ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਉਹਨਾਂ ਨੂੰ ਤਾਂ ਮਰਿਆਦਾ ਦਾ ਪਤਾ ਸੀ, ਜੇ ਉਹਨਾਂ ਨੂੰ ਮਰਿਆਦਾ ਨਹੀਂ ਪਤਾ ਤੇ ਉਹਨਾਂ ਨੇ ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਤੇ ਬਾਕੀ ਜੋ ਵੀ ਅੱਗੋਂ ਦਾ ਪ੍ਰੋਗਰਾਮ ਹੋਏਗਾ ਉਹ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਅਸੀਂ ਬਸ ਅੱਜ ਰਾਤ ਨੂੰ ਪਹੁੰਚ ਜਾਣਾ ਤੇ ਸਵੇਰ ਤੱਕ ਜੋ ਵੀ ਉੱਥੋਂ ਦੀ ਅਪਡੇਟ ਹੋਈ, ਜਿਸ ਤਰ੍ਹਾਂ ਵੀ ਹੋਇਆ, ਅਸੀਂ ਉਹਨਾਂ ਹਰ ਹਾਲ ਤੇ ਪਰਚਾ ਕਰਾਵਾਂਗੇ, ਜੋ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿਛਲੀ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ ਸ਼ਡੋਲ ਦੀ, ਜੋ ਕਿ ਐਮਪੀ ਦੀ ਆ ਵੀਡੀਓ ਉਹ। ਤੇ ਸੰਗਤ ਜੀ, ਸਾਰਿਆਂ ਨੇ ਬੜੀ ਉਹ ਸ਼ੇਅਰ ਕੀਤੀ ਵੀਡੀਓ, ਜਿਸ ਵਿੱਚ ਬੀਬੀ, ਉਹ ਬੰਦਾ ਨਹੀਂ ਸੀ, ਉਹ ਬੀਬੀ ਸੀ। ਬੀਬੀ ਨੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਰੂਪ ਬਣਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਕੁਰਸੀ ਲਾ ਕੇ ਉੱਥੇ ਬੈਠੀ ਤੇ ਬੜੇ ਸ਼ਾਨੋ ਸ਼ੌਕਤ ਨਾਲ ਉਹ ਜਿਹੜੀ ਆ ਸਿੰਧੀਆਂ ਨੇ ਉਹਨੂੰ ਅੰਦਰ ਲੈ ਕੇ ਆਏ। ਬੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੱਡੀ ਕੀਤੀ ਉਹਨਾਂ ਨੇ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਸਵਾਗ ਰਚਾਇਆ ਵੀ ਬਹੁਤ ਵੱਡੀ ਜਿਹੜੀ ਆ ਬੇਅਦਬੀ ਆ। ਸੰਗਤ ਜੀ, ਜੇ ਅਸੀਂ ਨਾ ਰੋਕਾਂਗੇ, ਇਹ ਸਿੰਧੀ ਬੜਾ ਵੱਡੇ ਪੱਧਰ ਤੇ ਬੇਅਦਬੀਆਂ ਕਰਦੇ ਆ ਔਰ ਕਰਨਗੇ। ਤੇ ਜਿੱਦਾਂ ਸਾਡੀ ਸੇਵਾ ਗੁਰੂ ਸਾਹਿਬ ਨੇ ਲਾਈ ਆ, ਅੱਜ ਆਪਾਂ ਜਾ ਰਹੇ ਆ ਮੱਧ ਪ੍ਰਦੇਸ਼ ਤੇ ਸੰਗਤ ਜੀ ਪਹੁੰਚ ਜਾਣਾ, ਅੱਜ ਆਪਾਂ ਰਾਤ ਨੂੰ ਪਹੁੰਚ ਜਾਣਾ ਉੱਥੇ ਤੇ ਜਿਹੜੀ ਕਾਰਵਾਈ ਉਹ ਦੱਸਾਂਗੇ ਵੀ ਬੀਬੀ ਨੇ ਜਿਹੜੀ ਬਣਦੀ ਕਾਰਵਾਈ ਵੀ ਕਰਾਵਾਂਗੇ। ਜਿਨ੍ਹਾਂ ਜਿਨ੍ਹਾਂ ਦਾ ਹੱਥ ਹੋਇਆ ਬਖਸ਼ਣਾ ਕਿਸੇ ਨੂੰ ਨਹੀਂ। ਆਪਾਂ ਇਹ ਤਾਂ ਕਰਨ ਲੱਗੇ ਆ, ਕੋਈ ਵੀ ਜੇ ਆਪ ਸਾਡੇ ਵਿੱਚੋਂ ਪੰਜਾਬ ਵਿੱਚੋਂ ਕੋਈ ਨਹੀਂ ਉੱਥੇ ਜਾਂਦਾ, ਉਹਨਾਂ ਨੂੰ ਜਿਹੜੀ ਖੁੱਲ੍ਹ ਪੈ ਜਾਣੀ ਆ।
ਹੁਣ ਤੇ।
ਜੇ ਅੱਜ ਗੁਰੂ ਨਾਨਕ ਦੇਵ ਜੀ ਬਣੇ, ਕੱਲ੍ਹ ਗੁਰੂ ਗੋਬਿੰਦ ਸਿੰਘ ਜੀ ਬਣਨਗੇ, ਪਰਸੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਬਣਨਗੇ। ਐਦਾਂ ਸਾਰੀ ਦੁਨੀਆ ਵਿੱਚ ਫਿਰ ਇੱਕ ਦੇਹ ਧਾਰੂ ਵਾਲੇ ਗੁਰੂ ਬਣਨ ਲੱਗ ਪੈਣੇ, ਜਿੱਦਾਂ ਆਮ ਹਿੰਦੂਆਂ ਵਿੱਚ ਬਣਦੇ ਆ। ਹਿੰਦੂਆਂ ਵਿੱਚ ਰੋਲ ਉਹ ਕਰ ਸਕਦੇ ਆ, ਪਰ ਸਾਡੇ ਧਰਮ ਵਿੱਚ, ਸਿੱਖ ਧਰਮ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਆ ਤੇ ਦਸਾਂ ਪਾਤਸ਼ਾਹਾਂ ਦਾ ਕਿਸੇ ਦਾ ਵੀ ਰੂਪ ਨਹੀਂ ਧਾਰਨ ਕਰ ਸਕਦੇ।
ਸਿਰਫ ਸਾਡੇ ਵਿੱਚੋਂ ਪੰਜ ਪਿਆਰੇ ਬਣ ਸਕਦੇ ਆ, ਉਹ ਵੀ ਜੀਵਨ ਵਾਲੇ। ਤੇ ਆਪਾਂ ਅੱਗੇ ਵੀ ਇਹ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਹਿੰਮਤ ਨਾ ਕਰੇ ਸਿੰਧੀ ਵੀ, ਇਹ ਜ਼ਿਆਦਾ ਸਿੰਧੀ ਕੰਮ ਕਰ ਰਹੇ ਇਦਾਂ ਦੇ। ਪਹਿਲਾਂ ਵੀ ਆਪਾਂ ਰੋਕੇ ਤੇ ਰੋਕਣੇ ਹੁਣ ਵੀ ਆਪਾਂ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿੰਨੀਆਂ ਮਰਜ਼ੀ ਚੀਕਾਂ ਮਾਰੀ ਜਾਵੇ, ਆਪਾਂ ਪਰਚਾ ਵੀ ਕਰਾਵਾਂਗੇ ਉੱਥੇ। ਠੀਕ ਆ, ਅਕਾਲ ਤਖਤ ਸਾਹਿਬ ਨੇ ਸੱਦਿਆ ਉੱਥੇ, ਬਹੁਤ ਵਧੀਆ ਆ, ਉਹ ਆਪਣਾ ਕੰਮ ਕਰੇ, ਜਿਹੜੇ ਸਿੰਘਾਂ ਨੇ ਆਪਣਾ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀ ਨੇ, ਮੇਰੇ ਵੀਰ ਨੇ ਦੱਸ ਹੀ ਦਿੱਤਾ ਤੁਹਾਨੂੰ ਵੀ ਜਿਵੇਂ ਉਹ ਬੀਬੀ ਨੇ ਰੂਪ ਧਾਰਿਆ ਸਾਡੇ ਪਾਤਸ਼ਾਹ ਜੀ ਦਾ, ਗੁਰੂ ਨਾਨਕ ਦੇਵ ਜੀ ਦਾ। ਜਿਹੜੀ ਗੁਰੂ ਨਾਨਕ ਦੇਵ ਜੀ ਸਾਡੀਆਂ ਚੀਜ਼ਾਂ ਖਤਮ ਕਰਕੇ ਸੀ ਵੀ ਕਿਸੇ ਦੇਹ ਧੇਰੀ ਨੂੰ ਧਾਰੀ ਨੂੰ ਮੰਨਣਾ ਨਹੀਂ ਭਾਈ ਤੁਸੀਂ, ਉਹ ਚੀਜ਼ਾਂ ਅਸੀਂ ਕਰਾਂਗੇ ਤਾਂ ਕਿੱਡੀ ਕੁ ਵਾਜਤ ਆ। ਪੰਜਾਬ ਦੇ ਵਿੱਚੋਂ ਅਸੀਂ ਚੱਲ ਕੇ ਆਏ ਆ, ਜਿਵੇਂ ਭਾਈ ਸਾਹਿਬ ਨੇ ਸਾਰਾ ਕੁਝ ਤੁਹਾਨੂੰ ਦੱਸਤਾ, ਜੋ ਮਹਾਰਾਜ ਨੇ ਸੇਵਾ ਲਈ ਉਹ ਅਸੀਂ ਕਰਾਂਗੇ, ਜੋ ਕਾਨੂੰਨੀ ਬਣਦੀ ਸਜ਼ਾ ਉਹਨੂੰ ਬੀਬੀ ਨੂੰ ਦਵਾਵਾਂਗੇ ਤੇ ਅਕਾਲ ਤਖਤ ਤੇ ਉੱਥੇ ਵੀ ਉਹਨੂੰ ਹਾਜ਼ਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹਾਂਜੀ
ਹਾਂਜੀ ਸੰਗਤ ਜੀ, ਦੇਖੋ ਸਭ ਤੋਂ ਵੱਡਾ ਜਿਵੇਂ ਕਮੇਟੀ ਆ ਉੱਥੋਂ ਦੀ, ਉਹਨਾਂ ਨੂੰ ਸਾਰਾ ਪਤਾ ਆ। ਇਹ ਜਿੰਨਾ ਕਿ ਜਾਣ ਕੇ ਇਹ ਸ਼ਰਾਰਤਾਂ ਕਰਦੇ ਆ, ਸ਼ਰਾਰਤੀ ਲੋਕ ਆ। ਚਲੋ ਉਹਨੂੰ ਬੀਬੀ ਨੂੰ ਕਹਿੰਦੇ ਆ ਵੀ ਬਾਅਦ ਚ ਕਹਿੰਦੇ ਵੀ, ਅਹ, ਖੋਦਿਆ ਪਹਾੜ ਤੇ ਨਿਕਲਿਆ ਚੂਹਾ, ਉਹਦਾ ਚੂਹੇ ਚੋਂ ਵੀ ਗੱਲ ਗਈ, ਚੂਹੀ ਵਾਲੀ ਗੱਲ ਹੋ ਗਈ ਆ। ਉਹ ਬੀਬੀ ਆ, ਸਾਨੂੰ ਤਾਂ ਐ ਸੀ ਵੀ ਕੋਈ ਮਾਨਸਿਆ ਬੰਦਾ ਆ। ਤੇ ਜਿਹੜੇ ਉੱਥੋਂ ਦੇ ਇਨਸਾਨ ਜਿਹੜੇ ਕਮੇਟੀ ਦੇ ਆ, ਸਭ ਤੋਂ ਵੱਡੀ ਸਜ਼ਾ ਉਹਨਾਂ ਨੂੰ ਵੀ ਲਾਵਾਂਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਤੇ ਸੰਗਤ ਦੇ ਸੰਯੋਗ ਦੇ ਨਾਲ ਇਹ ਸਾਰੀ ਸੰਗਤ ਨੂੰ ਇਹ ਵੱਧ ਤੋਂ ਵੱਧ ਸ਼ੇਅਰ ਕਰਕੇ ਸੰਡੋਲ ਅਸੀਂ ਰਾਤ ਨੂੰ ਦਸ ਵਜੇ ਤੱਕ ਪਹੁੰਚ ਰਹੇ ਹਾਂ।
ਸਵੇਰੇ
ਸਵੇਰੇ ਤੁਹਾਨੂੰ ਉੱਥੇ ਅਹ, ਜਾਂ ਗੁਰੂ ਘਰ ਦਾ ਐਡਰੈਸ ਜਾਂ ਤੁਹਾਨੂੰ ਥਾਣੇ ਦਾ ਐਡਰੈਸ ਦਵਾਂਗੇ। ਜਿਹੜੀ ਇੱਧਰ ਦੀ ਸੰਗਤ ਆ ਨੇੜੇ ਦੀ, ਵੱਧ ਚੜ੍ਹ ਕੇ ਵੀਡੀਓ ਸ਼ੇਅਰ ਕਰ ਦਿਓ, ਸੰਡੋਲ ਪਹੁੰਚਣ ਦੀ ਕੋਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ।
ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਅਸੀਂ ਚੱਲੇ ਹਾਂ ਆਪਣੇ ਅੰਮ੍ਰਿਤਸਰ ਸਾਹਿਬ ਤੋਂ, ਹੁਣ ਅਸੀਂ ਜਾ ਰਹੇ ਹਾਂ ਐਮਪੀ ਮੱਧ ਪ੍ਰਦੇਸ਼ ਦੇ ਵਿੱਚ, ਜਿੱਥੇ ਇੱਕ ਪਖੰਡ ਜਿਹਨੂੰ ਕਹਿੰਦੇ ਆ ਵੀ ਇੱਕ ਬੀਬੀ ਆ ਜਿਹਨੇ ਗੁਰੂ ਨਾਨਕ ਦੇਵ ਜੀ ਦਾ ਸੁਹਾਗ ਰਚਾਇਆ, ਤੇ ਇਹ ਕਿੱਡੀ ਮਾੜੀ ਗੱਲ ਆ। ਅਸੀਂ ਉਸ ਬੀਬੀ ਦੇ ਇਸ ਤਰ੍ਹਾਂ ਨਹੀਂ ਉਹਨੂੰ ਛੁੱਟਣ ਦੇਣਾ ਵੀ ਉਹ ਮਾਫੀ ਮੰਗ ਲੂਗੀ ਤੇ ਉਹਨੂੰ ਮਾੜੀ ਮੋਟੀ ਸਜ਼ਾ ਲੱਗ ਜੂਗੀ। ਨਾ, ਅਸੀਂ ਉਹਨੂੰ ਬਣਦੀ ਜਿਹੜੀ ਕਾਰਵਾਈ ਉਹ ਉਹਦੇ ਉੱਪਰ ਕਰਾਉਣੀ, ਉਹਦੇ ਉੱਤੇ ਪਰਚਾ ਵੀ ਕਰਾਉਣਾ। ਪਰਚਾ ਕਰਾ ਕੇ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਉਹਨਾਂ ਨੂੰ ਤਾਂ ਮਰਿਆਦਾ ਦਾ ਪਤਾ ਸੀ, ਜੇ ਉਹਨਾਂ ਨੂੰ ਮਰਿਆਦਾ ਨਹੀਂ ਪਤਾ ਤੇ ਉਹਨਾਂ ਨੇ ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਤੇ ਬਾਕੀ ਜੋ ਵੀ ਅੱਗੋਂ ਦਾ ਪ੍ਰੋਗਰਾਮ ਹੋਏਗਾ ਉਹ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਅਸੀਂ ਬਸ ਅੱਜ ਰਾਤ ਨੂੰ ਪਹੁੰਚ ਜਾਣਾ ਤੇ ਸਵੇਰ ਤੱਕ ਜੋ ਵੀ ਉੱਥੋਂ ਦੀ ਅਪਡੇਟ ਹੋਈ, ਜਿਸ ਤਰ੍ਹਾਂ ਵੀ ਹੋਇਆ, ਅਸੀਂ ਉਹਨਾਂ ਹਰ ਹਾਲ ਦੇ ਪਰਚਾ ਕਰਾਵਾਂਗੇ ਜੋ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਾਧ ਸੰਗਤ ਜੀ, ਬੇਨਤੀ ਹੈ ਕਿ ਦੇਖੋ, ਇਹ ਸਿੰਧੀ ਭਾਈਚਾਰੇ ਨੇ ਦੇਖੋ ਕਿੰਨਾ ਇੱਕ ਤਰਫ ਤੋਂ ਤਾਂ ਬੜਾ ਭਾਵਨਾ ਰੱਖਦੇ ਨੇ, ਤੇ ਲੇਕਿਨ ਕੀ ਹੈ ਕਿ ਭਾਵਨਾ ਗਿਆਨ ਤੋਂ ਬਿਨਾਂ ਅੰਨੀ ਸਰਧਾ ਦਾ ਕੋਈ ਫਾਇਦਾ ਨਹੀਂ ਹੈ। ਜੋ ਭਾਈ ਭਾਵਨਾ ਨਾਲ, ਸਰਧਾ ਨਾਲ, ਤੁਸੀਂ ਕਈ ਵਾਰੀ ਦੇਖਦੇ ਸਿੰਧੀ ਬੜੇ ਕੀਰਤਨ ਧਿਆਨ ਨਾਲ ਕਰਦੇ, ਇੱਥੇ ਵੀ ਰਿੰਕੂ ਵੀਰ ਜੀ ਹੈ ਬੰਬੇ 'ਚ, ਬੜੇ ਸਿੰਧੀ ਜੋੜ ਰੱਖੇ ਉਹਨਾਂ ਨੇ। ਲੇਕਿਨ ਉਹ ਭਾਵਨਾ ਕੀ ਕੰਮ ਆਈ ਜਦੋਂ ਉਹਨਾਂ ਗੁਰੂ ਪਾਤਸ਼ਾਹ ਦਾ ਸਵਾਂਗ ਰਚਾ ਦਿੱਤਾ? ਕਿਸੇ ਬੱਚੀ ਨੂੰ ਕਿਸੇ ਕਮੇਟੀ ਨੇ ਕਿਹਾ ਤਾਂ ਹੀ ਉਹਨੇ, ਇਕੱਲੀ ਬੱਚੀ ਦੀ ਹਿੰਮਤ ਨਹੀਂ ਹੁੰਦੀ। ਉਹ ਕਮੇਟੀ ਵੀ, ਜੇ ਮੈਂ ਸਭ ਤੋਂ ਵੱਡਾ ਦੋਸ਼ੀ ਉੱਥੇ ਦੀ ਕਮੇਟੀ ਨੂੰ ਮੰਨਦਾ, ਜਿਹੜੀ ਤਾੜੀਆਂ ਵਜਾ ਕੇ ਉਹ ਕੀਰਤਨ ਦੇ ਰਾਹੀਂ ਆਪਣੇ ਹਿਸਾਬ ਨਾਲ ਉਹ ਉਹਨੂੰ ਪ੍ਰਮੋਟ ਕਰ ਰਹੇ, ਲਿਆ ਰਹੇ ਆ ਬੱਚੇ ਨੂੰ ਅੱਗੇ। ਉਹ ਸਵਾਂਗ ਰਚਾਇਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਰ ਰਿਹਾ ਸਭ ਕੁਝ। ਸਭ ਤੋਂ ਵੱਡੀ ਗਲਤੀ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੀਤਾ, ਪਾਤਸ਼ਾਹ ਦੇ ਬਰਾਬਰ ਉਹਨੂੰ ਕੁਰਸੀ ਤੇ ਬਿਠਾਇਆ ਗਿਆ। ਇੱਕ ਹੋਰ ਅਪਮਾਨ ਹੈ, ਅਨਾਦਰ ਹੈ ਗੁਰੂ ਪਾਤਸ਼ਾਹ ਜੀ ਦਾ। ਤੇ ਅਸੀਂ ਦੇਖੋ ਪਾਤਸ਼ਾਹ ਨੇ ਸਾਡੀ ਡਿਊਟੀਆਂ ਲਾਈਆਂ ਨੇ ਵੀ ਸਤਿਕਾਰਯੋਗ ਹੈ ਸਤਿਕਾਰ ਸਭਾ ਦੇ ਸਾਡੇ ਸਤਿਕਾਰ ਕਮੇਟੀ ਦੇ ਮੈਂਬਰ ਭਾਈ ਸਾਹਿਬ ਦਵਿੰਦਰ ਸਿੰਘ ਮੁਕੇਰੀਆਂ ਵਾਲੇ, ਇਹਨਾਂ ਨੇ ਚਲੋ ਸਾਨੂੰ ਪਾਤਸ਼ਾਹ ਨੇ ਅੱਜ ਡਿਊਟੀ ਲੱਗੀ ਆ ਤੇ ਇਹਨਾਂ ਦੇ ਨਾਲ ਇੱਥੇ ਸੇਵਾ ਕਰਨ ਆਏ ਆ ਭਾਈ। ਤੇ ਸਾਧ ਸੰਗਤ ਜੀ, ਸਾਡੀਆਂ ਇਹੀ ਆ ਵੀ ਬੇਨਤੀ ਹੈ ਕਿ ਭਾਈ ਆਪ ਅੱਗੇ ਤੋਂ ਸੁਚੇਤ ਹੋਈਏ, ਇਹੋ ਜਿਹੀਆਂ ਗਲਤੀਆਂ ਆਪਾਂ ਨਾ ਕਰੀਏ ਤਾਂ ਨਾ ਹੋਣ ਦਈਏ।